ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨਸ਼ੇ ਦੇ ਮੁੱਦੇ ਉੱਤੇ ਬੋਲਦਿਆਂ ਕਿਹਾ ਕਿ ਖੇਡਾਂ ਹੀ ਡਰੱਗਜ਼ ਦਾ ਬਦਲ ਹੋ ਸਕਦੀਆਂ ਹਨ। ਸਰੀਰ ਨਾਲ ਪਿਆਰ ਹੋਵੇਗਾ ਤਾਂ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ। ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣ ਲਈ ਉੱਤਮ ਦਰਜੇ ਦੇ ਮੈਦਾਨ ਬਣਾਏ ਜਾਣਗੇ। ਖਿਡਾਰੀਆਂ ਨੂੰ ਲੈ ਕੇ ਐਲਾਨ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਖਿਡਾਰੀਆਂ ਦੀ ਨਰਸਰੀ ਤਿਆਰ ਕੀਤੀ ਜਾਵੇਗੀ। ਦੇਸ਼ ਲਈ ਖੇਡ ਚੁੱਕੇ ਖਿਡਾਰੀਆਂ ਨੂੰ ਕੋਚ ਨਿਯੁਕਤ ਕਰਾਂਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਸ ਸਮੇਂ ਕ੍ਰਿਕਟ, ਹਾਕੀ ਅਤੇ ਫੁੱਟਬਾਲ ਦੇ ਕਪਤਾਨ ਪੰਜਾਬੀ ਹਨ। ਉਹਨਾਂ ਕਿਹਾ ਕਿ ਪੰਜਾਬ ਨੇ ਦੇਸ਼ ਨੂੰ ਖਿਡਾਰੀ ਦਿੱਤੇ, ਪੰਜਾਬੀਆਂ ਦੇ ਕੋਲ ਬੇਹੱਦ ਟੈਲੈਂਟ ਹੈ, ਉਹਨਾਂ ਨੂੰ ਹੋਰ ਮੌਕੇ ਮਿਲਣੇ ਚਾਹੀਦੇ ਹਨ। ਉਹਨਾਂ ਕਿਹਾ ਕਿ ਅਸੀਂ ਖਿਡਾਰੀਆਂ ਨੂੰ ਓਲੰਪਿਕ ਜਾਂ ਖੇਡਾਂ ਲਈ ਤਿਆਰ ਕਰ ਰਹੇ ਹਾਂ ਤੇ ਲੱਖਾਂ ਰੁਪਏ ਦਿੰਦੇ ਹਾਂ, ਜਿੱਤਣਾ ਭਾਵੇਂ ਨਾ ਜਿੱਤਣਾ ਉਹ ਬਾਅਦ ਦੀ ਗੱਲ ਹੁੰਦੀ ਹੈ। ਖਿਡਾਰੀਆਂ ਨੂੰ ਜਿੱਤ ਕੇ ਆਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਪੈਸੇ ਦੇਣੇ ਤਾਂ ਹੁੰਦੇ ਹਨ, ਪਰ ਇਹ ਪਹਿਲੀ ਸਰਕਾਰ ਹੈ ਜਿਹੜੀਆਂ ਖਿਡਾਰੀਆਂ ਦੀ ਤਿਆਰੀ ਲਈ ਵੀ ਪੈਸੇ ਦੇ ਰਹੀ ਹੈ। ਪੰਜਾਬ ਵਿੱਚ ਮਾਨਸੂਨ ਨੇ ਰਫ਼ਤਾਰ ਫੜਨੀ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਲਈ ਮੌਸਮ ਵਿਭਾਗ ਵੱਲੋਂ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਮੁਤਾਬਕ ਪੰਜਾਬ ਵਿੱਚ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋ ਸਕਦੀ ਹੈ ਤੇ ਕੁਝ ਥਾਵਾਂ ਤੇ ਗਰਜ ਤੂਫਾਨ ਦੇ ਨਾਲ ਭਾਰੀ ਬਾਰਿਸ਼ ਹੋ ਸਕਦੀ ਹੈ। ਮੌਸਮ ਸੰਬੰਧੀ ਤਾਜ਼ਾ ਕੀਤੀ ਗਈ ਭਵਿੱਖਬਾਣੀ ਮੁਤਾਬਕ ਪੰਜਾਬ ਦੇ ਅੱਧੇ ਤੋਂ ਵੱਧ ਜ਼ਿਲ੍ਹਿਆਂ ਵਿੱਚ ਮੀਂਹ ਪੈ ਸਕਦਾ ਹੈ। ਚੰਡੀਗੜ੍ਹ ਸਮੇਤ ਪੰਜਾਬ ਦੇ 19 ਜ਼ਿਲ੍ਹਿਆਂ ਵਿੱਚ ਮੌਸਮ ਦੀ ਵੱਡੀ ਤਬਦੀਲੀ ਦੇਖਣ ਨੂੰ ਮਿਲੇਗੀ। ਮਾਨਸਾ, ਸੰਗਰੂਰ, ਪਟਿਆਲਾ, ਮੋਹਾਲੀ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਪਟਿਆਲਾ, ਲੁਧਿਆਣਾ, ਚੰਡੀਗੜ੍ਹ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਜਲੰਧਰ, ਤਰਨਤਾਰਨ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਹੁਸ਼ਿਆਰਪੁਰ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਵਿੱਚ ਹਲਕਾ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦੇਈਏ ਕਿ ਉੱਥੇ ਹੀ 14 ਤੇ 15 ਜੁਲਾਈ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਤੇ ਕੋਈ ਚੇਤਾਵਨੀ ਨਹੀਂ ਹੈ, ਜਦਕਿ 16 ਜੁਲਾਈ ਲਈ ਵੱਡੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਕ 16 ਜੁਲਾਈ ਨੂੰ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਇਸ ਦਿਨ ਲਈ ਵਿਭਾਗ ਨੇ ਪੂਰੇ ਪੰਜਾਬ ਵਿੱਚ ਯੈਲੋ ਅਲਰਟ ਜਾਰੀ ਕੀਤਾ ਹੈ ਤੇ 16 ਜੁਲਾਈ ਨੂੰ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਵਿੱਚ ਭਾਰੀ ਮੀਂਹ ਪੈਣ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਇਸ ਦਿਨ ਲਈ ਲੋਕਾਂ ਨੂੰ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਹੈ। ਇਸ ਤੋਂ ਇਲਾਵਾ ਕਈ ਇਲਾਕਿਆਂ ਵਿੱਚ ਅਸਮਾਨੀ ਬਿਜਲੀ ਚਮਕਣ ਅਤੇ 30 ਤੋਂ ਲੈ ਕੇ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ ਹੈ। ਦੱਸ ਦਈਏ ਕਿ ਇਜਲਾਸ ਤੋਂ ਪਹਿਲਾਂ ਪੰਜਾਬ ਕੈਬਨਿਟ ਦੇ ਵੱਲੋਂ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ 11 ਵਜੇ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਕੈਬਨਿਟ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਐਲਾਨ ਕੀਤੇ ਸਨ। ਸਭ ਤੋਂ ਵੱਡਾ ਐਲਾਨ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਲਿਆ ਗਿਆ ਸੀ। ਇਸ ਅਧੀਨ ਹੁਣ ਹਰ ਪੰਜਾਬੀ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਮੁਫਤ ਸਿਹਤ ਇੰਸ਼ੋਰੈਂਸ ਯੋਜਨਾ। ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਇਹ ਸਕੀਮ ਪੰਜਾਬ ਦੇ ਹਰ ਨਾਗਰਿਕ ਲਈ ਹੋਵੇਗੀ, ਕੋਈ ਵੀ ਫਾਰਮੈਲਿਟੀ ਨਹੀਂ ਹੋਵੇਗੀ, ਸਿੱਧਾ ਇਲਾਜ ਮਿਲੇਗਾ ਅਤੇ 500 ਤੋਂ ਵੱਧ ਹਸਪਤਾਲ ਸਕੀਮ ਨਾਲ ਜੁੜੇ ਹੋਏ ਹਨ, ਜਿਨ੍ਹਾਂ ਦੀ ਗਿਣਤੀ ਭਵਿੱਖ ਵਿੱਚ 1500 ਤੋਂ ਵੱਧ ਕਰ ਦਿੱਤੀ ਜਾਵੇਗੀ। ਪੰਜਾਬ ਭਾਰਤੀ ਜਨਤਾ ਪਾਰਟੀ ਦੇ ਨਵਨਿਯੁਕਤ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ 13 ਜੁਲਾਈ ਨੂੰ ਰਸਮੀ ਤੌਰ ਤੇ ਆਪਣਾ ਅਹੁਦਾ ਸੰਭਾਲ ਲਿਆ ਹੈ। ਇਸ ਦੌਰਾਨ ਪੰਜਾਬ ਭਾਜਪਾ ਵੱਲੋਂ ਚੰਡੀਗੜ੍ਹ ਵਿੱਚ ਇੱਕ ਇਕੱਠ ਦਾ ਆਯੋਜਨ ਕੀਤਾ ਗਿਆ। ਪ੍ਰਧਾਨ ਸੁਨੀਲ ਜਾਖੜ ਅਤੇ ਕੇਂਦਰੀ ਰਾਜ ਮੰਤਰੀ ਬਿੱਟੂ ਸਮੇਤ ਸਾਰੀ ਲੀਡਰਸ਼ਿਪ ਇਸ ਵਿੱਚ ਮੌਜੂਦ ਸੀ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਮਹਾਰਾਣੀ ਪ੍ਰਨੀਤ ਕੌਰ, ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ, ਸਾਬਕਾ ਮੰਤਰੀ ਮਨੋਰੰਜਨ ਕਾਲੀਆ, ਚੰਡੀਗੜ੍ਹ ਭਾਜਪਾ ਮੁਖੀ ਮੌਜੂਦ ਸਨ। ਅਸ਼ਵਨੀ ਸ਼ਰਮਾ ਨੂੰ 7 ਜੁਲਾਈ ਨੂੰ ਪਾਰਟੀ ਵੱਲੋਂ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ। ਉਹ ਪਠਾਨਕੋਟ ਤੋਂ ਵਿਧਾਇਕ ਹਨ ਅਤੇ ਪਹਿਲਾਂ ਦੋ ਵਾਰ ਪੰਜਾਬ ਭਾਜਪਾ ਦੇ ਪ੍ਰਧਾਨ ਵੀ ਰਹਿ ਚੁੱਕੇ ਹਨ।
ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਵਾਲੇ ਪਾਸੇ ਨੂੰ ਧੱਕਿਆ। ਯੂਥ ਦਾ ਇੰਟਰਸਟ ਖੇਡਾਂ ਵੱਲ ਹੁੰਦਾ ਹੈ, ਯੂਥ ਦਾ ਇੰਟਰਸਟ ਪੜ੍ਹਾਈ ਵੱਲ ਹੁੰਦਾ ਹੈ। ਉਹਨਾਂ ਨੂੰ ਨਾ ਗਰਾਊਂਡ ਦਿੱਤੇ, ਨਾ ਕਿਤਾਬਾਂ ਦਿੱਤੀਆਂ। ਤੇ ਸਾਡੇ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋ ਗਏ। ਪੰਜਾਬ ਜਿਹੜਾ ਹੌਲੀ ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ। ਬੱਚੇ ਖੇਡਣਾ ਚਾਹੁੰਦੇ ਸੀ, ਬੱਚੇ ਆਪਣੀ ਐਫਰਟ ਨਾਲ, ਬਹੁਤ ਸਾਰੇ ਬੱਚਿਆਂ ਨੇ ਕੀਤੀ ਵੀ ਹੈ, ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚਿਆਂ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ, ਪਰ ਮਾਹੌਲ ਨਹੀਂ ਮਿਲਿਆ ਉਹਨਾਂ ਨੂੰ। ਸੋ ਅਸੀਂ ਬੀਇੰਗ ਏ ਪੰਜਾਬੀ ਜਾਂ ਬੀਇੰਗ ਏ ਸਪੋਰਟਸ ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ, ਮੰਜ਼ਿਲ ਹੈ ਸਾਡੀ ਉਹ। ਪਰ ਉਹਦੇ ਵਾਸਤੇ ਸਾਨੂੰ ਕੋਈ ਅਲਟਰਨੇਟਿਵ ਦੇਣਾ ਪਊਗਾ ਕਿ ਉਹ ਕਿੱਥੇ ਬਿਜ਼ੀ ਹੋਣਗੇ ਤਾਂ ਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਫਸ ਸਕਣ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ। ਪੰਜਾਬ ਸਰਕਾਰ ਜਿਹੜੀ ਹੈ, ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ। ਤੁਸੀਂ ਹਰ ਰੋਜ਼ ਤੁਹਾਡੀਆਂ ਕਲਮਾਂ ਰਾਹੀਂ, ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹੋ। ਹਰ ਪਿੰਡ ਦੇ ਵਿੱਚ ਅਸੀਂ, 13,000 ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ।
ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ। ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ। ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ। ਕੋਈ ਟਰੈਕ ਐਂਡ ਫੀਲਡ ਜਾਊਗਾ, ਕੋਈ ਕਬੱਡੀ ਵੱਲ ਜਾਊਗਾ, ਕੋਈ ਗੋਲਾ ਸਿੱਟੂਗਾ, ਕੋਈ ਵਾਲੀਬਾਲ ਖੇਡੂਗਾ, ਪਰ ਗਰਾਊਂਡ ਬਣਾਉਣੇ ਪੈਣਗੇ। ਹੁਣ ਅਸੀਂ ਵੀ ਛੋਟੇ ਹੁੰਦੇ ਸੀ, ਤੁਹਾਡੇ ਚੋਂ ਮੇਰੇ ਖਿਆਲ ਚ ਕਈ ਸਾਡੇ ਸੀਨੀਅਰ ਵੀ ਨੇ, ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਹਾਂ, ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਂਦੀ ਹੁੰਦੀ ਸੀ। ਔਰ ਥਾਪੀ ਵੀ ਚੋਰੀਓਂ ਲੈ ਕੇ ਜਾਣੀ, ਕਿਉਂਕਿ ਜੋ ਕ੍ਰਿਕਟ ਵਾਲੀ ਹੈ ਉਹ ਥਾਪੀ ਉੱਚੜ ਜਾਂਦੀ ਸੀ, ਬਾਅਦ ਚੋਂ ਕੱਪੜੇ ਪਾੜਨ ਲੱਗ ਜਾਂਦੀ ਸੀ। ਸਾਨੂੰ ਤਾਂ ਬੈਟ ਹੀ ਨਹੀਂ ਮਿਲੇ ਜੀ, ਨਾ ਸਾਨੂੰ ਬਾਲ ਮਿਲੀ, ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ। ਫਿਰ ਵੀ ਅਸੀਂ ਸ਼ੁਭਮਨ ਗਿੱਲ, ਹਰਭਜਨ ਸਿੰਘ, ਅਰਸ਼ਦੀਪ ਅਸੀਂ ਦੇਸ਼ ਨੂੰ ਪੈਦਾ ਕਰਕੇ ਦੇ ਰੱਖੇ ਨੇ। ਹਾਕੀ ਕਿਵੇਂ ਖੇਡਦੇ ਸੀਗੇ ਜੀ? ਡੰਡਾ ਤੋੜ ਕੇ ਜੀ, ਵੀ ਜਿਹੜਾ ਹਾਕੀ ਜੀ ਵਰਗਾ ਹੋਵੇ ਬਸ। ਖਿੱਦੋ ਖੁੰਡੀ ਕਹਿੰਦੇ ਸੀ। ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ। ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ। ਹਰਮਨਪ੍ਰੀਤ ਤੋਂ ਲੈ ਕੇ, ਜਰਮਨਪ੍ਰੀਤ ਤੋਂ ਲੈ ਕੇ, ਗੁਰਜੰਟ ਤੋਂ ਲੈ ਕੇ, ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ 'ਚ। ਮੌਕਾ ਤਾਂ ਮਿਲੇ ਨਾ ਸਾਨੂੰ। ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂਗੇ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ। ਔਰ ਪੰਜਾਬ ਹੱਸਦਾ ਖੇਡਦਾ ਪੰਜਾਬ ਪਹਿਲੇ ਦਿਨੋਂ ਮੰਨਿਆ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ। ਪੰਜਾਬ ਦੀ ਟੀਮ ਦੇ ਵਿੱਚ, ਹਾਕੀ ਦੀ ਟੀਮ ਦੇ ਵਿੱਚ 8 ਜਾਂ 9 ਪਲੇਅਰ ਅੱਜ ਵੀ ਨੇ, ਉਦੋਂ ਵੀ ਤਾਂ ਉਹ ਜੂੜਾ ਕਰਦੇ ਸੀਗੇ ਤੇ ਚਿੱਟੇ ਰੰਗ ਦੀ ਰੁਮਾਲ ਬੰਨ੍ਹੀ ਹੁੰਦੀ ਸੀ। ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ 'ਚ, ਸੱਤ ਅੱਠ ਪਲੇਅਰਾਂ ਦੇ ਆਪਣੇ ਰੁਮਾਲਾਂ ਬੰਨੀਆਂ ਹੋਈਆਂ, ਤਿੰਨ ਚਾਰ ਦੇ ਨਹੀਂ ਹੈਗੀਆਂ ਸੀ। ਤਾਂ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ, ਜਿਹੜੇ ਕਿ ਆਡੀਅੰਸ ਦੇ ਵਿੱਚ ਬੈਠੇ ਸੀ, ਕਹਿੰਦਾ ਵੀ ਇੰਡੀਆ ਦੀ ਜਿਹੜੀ ਟੀਮ ਹੈ, ਇਹਦੀ ਯੂਨੀਫਾਰਮ ਇੱਕ ਨਹੀਂ ਹੈਗੀ, ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ ਵੀ ਦੇਖੋ, ਸੱਤ ਅੱਠ ਦੇ ਸਿਰ ਤੇ ਇੱਕ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ, ਬਾਕੀ ਦੇ ਹੈ ਨਹੀਂ। ਇਹਦਾ ਮਤਲਬ ਯੂਨੀਫਾਰਮ ਇੱਕ ਨਹੀਂ ਹੈਗੀ ਇਹਨਾਂ ਦੀ। ਅੱਛਾ, ਹੁਣ ਜਿਹਨੂੰ ਪੁੱਛਿਆ ਸੀ ਗੋਰੇ ਨੂੰ, ਗੋਰੇ ਨੇ ਗੋਰੇ ਨੂੰ ਪੁੱਛਿਆ ਸੀ, ਪਤਾ ਉਹਨੂੰ ਵੀ ਨਹੀਂ ਸੀਗਾ ਵੀ ਗੱਲ ਕੀ ਹੈ ਇਹ। ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ, ਕਹਿੰਦਾ ਨਹੀਂ ਨਹੀਂ ਨਹੀਂ, ਵਰਦੀ ਇੱਕੋ ਹੀ ਹੈ, ਯੂਨੀਫਾਰਮ is one. ਕਹਿੰਦਾ ਨਹੀਂ ਯਾਰ, ਤੂੰ ਦੇਖ ਤਾਂ ਸਹੀ, ਇਹ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕੱਪੜਾ ਬੰਨਿਆ ਹੋਇਆ, ਕਿਸੇ ਦੇ ਨਹੀਂ ਬੰਨਿਆ। ਕਹਿੰਦਾ ਨਹੀਂ ਨਹੀਂ, ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ he is a very very dangerous player. ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪ੍ਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ, ਜਦੋਂ ਇਹਨਾਂ ਕੋਲੇ ਬਾਲ ਆ ਜੇ ਗੋਲ ਹੋ ਜਾਂਦਾ ਬਸ ਉਦੋਂ, ਕਿਉਂਕਿ ਗੋਲ ਕੌਣ ਸੁਰਜੀਤ ਸਿੰਘ ਹੋਰੀ, ਪ੍ਰਿਥੀਪਾਲ ਹੋਰੀ ਕਰਦੇ ਸੀਗੇ।